ਸਹੀ ਨਹੀਂ।
ਬਸ ਠੀਕ ਆ, ਕੋਈ ਗੱਲ
ਨਾ। ਮੈਂ ਇਹਨਾਂ ਨੂੰ ਪੁੱਛਾਂ ਪੁੱਛਾਂ।
ਠੀਕ ਆ,
ਰਹਿ ਕਰ ਲੈਣ ਤੈਨੂੰ ਨਹੀਂ।
14 ਕਿਹਾ ਜੋੜੇ ਦਾ।
ਰੇਟ ਜਮਾ ਜਾਇਜ਼ ਮੰਗਿਆ ਸੀ ਅੱਜ।
ਜਿੰਨੇ ਦਾ ਮੈਂ ਇੱਕ ਮਿੰਟ।
ਅੱਜ ਬੰਦੇ ਨੇ ਇਹਨਾਂ ਨੇ ਜਾਇਜ਼ ਮੰਗਿਆ, ਕੋਈ 35 ਨਹੀਂ, ਕੋਈ 40 ਨਹੀਂ।
ਹਾਂ, ਬਿਲਕੁਲ 50 ਚ ਪੱਕੇ ਕਿੱਥੇ ਕੀ ਰੇਟ ਹੈ ਜੀ ਬੱਕਰੀਆਂ ਦਾ?
ਕਰਦੇ ਮੇਰੇ ਆਪੇ ਆਪ ਫਿਰ ਤੁਹਾਡੇ ਨਾਲ ਗੱਲ ਕਰਾਂ। ਹਾਂ, ਕਰ ਲਾਂਗੇ ਬਾਈ।
ਕਰੋ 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 ਕਰਕੇ ਉਹਨੇ ਨਾ ਉਹ ਗਏ ਨਹੀਂ
ਆ ਜਾਏ ਕਿੰਨੀ ਦਾ?
ਐਡੀ ਗੱਲ ਨਹੀਂ, ਗਰੀਬ ਆਦਮੀ ਨੇ ਕਿੱਥੋਂ ਆਏ ਨੇ ਕਿੱਥੋਂ ਨਾ।
ਚੱਲਿਆ ਵਿਆਹ ਤੇ ਹੈ ਕੁੜੀ ਦਾ, ਤਾਂ ਕਰਕੇ ਤੇ ਆ ਦੋ ਹੀ ਲਿਆਇਆ ਤੇਰਾ ਮੇਰੇ ਨਾਲ।
ਤੇਰਾ ਕੁੜੀ ਦਾ ਵਿਆਹ, ਇਹਨਾਂ ਦੇ ਆਹ ਦੋਏ ਬੱਕਰੀਆਂ ਲੈ ਕੇ ਆਏ ਆ।
ਵਿਆਹ ਕਰਕੇ ਦੋ ਹੀ ਬੱਕਰੀਆਂ ਲੈ ਕੇ ਆਇਆ ਵਿਚਾਰਾ।
ਇਹਨੇ ਵੇਚਦੇ ਆ ਮੁੰਡੇ ਦੇ ਵਿਆਹ ਕਰਕੇ।
ਰਾਜੂ ਯਾਰ ਯਾਦ
ਹੁਣ ਤੈਨੂੰ ਕਰ ਜੋਗੇ, ਆਪਾਂ ਕੁੜੀ ਦੇ ਵਿਆਹ ਕਰਕੇ ਵੇਚਣੀਆਂ ਨੇ।
ਇਹ ਤਾਂ ਮਨਾਰੀ ਦਾ, ਇਹ ਤਾਂ ਮਨਿਆਰੀ ਦਾ ਕੰਮ ਕਰਦਾ ਵਿਚਾਰਾ ਆਪ।
ਸਭ ਨੂੰ ਕਰਜ਼ਾ ਨੇ ਭਾਈ।
ਗੱਲ ਹੀ ਕੋਈ ਨਹੀਂ ਯਾਰ।
ਹੈ ਕਾਹਦਾ ਕਰਦਾ? ਇਹ ਤਾਂ ਵਿਚਾਰਾ ਚੂੜੀਆਂ ਵੇਚਦਾ।
ਉਸ ਤੋਂ ਬਾਅਦ ਅੱਧੇ ਟਾਈਮ ਤੋਂ ਬਾਅਦ ਆ ਕੇ
ਬੱਕਰੀ ਵੀ ਚੰਗੀ ਯਾਰ ਰਾਜੂ ਯਾਰ ਦੁੱਧ ਵਾਲੀ।
ਓਏ ਇੱਕ ਮੁੱਲ 'ਚ ਦੋ ਬਣਦੀਆਂ ਬਾਈ, ਤੈਨੂੰ ਸੁਣ ਲਾ ਤੂੰ, ਇੱਕ ਮੁੱਲ 'ਚ ਦੋ ਬੱਕਰੀਆਂ ਬਣਦੀਆਂ, ਤਿੰਨ
ਹਾਂ
ਗੱਲ ਤੇਰੀ ਲੱਖ ਦੀ ਜਾਇਜ਼ ਕ੍ਰਿਸ਼ਨ ਦੀ ਨੇ ਕੱਲੀ ਕੱਲੀ ਬੱਕਰੀ ਦਾ 40 40 50 50 45 45 ਮੰਗਦੇ ਨੇ।
ਬੱਚੇ ਆ। ਸਹੀ ਗੱਲ ਕੀਤੀ ਤੈਨੂੰ। ਹਾਂ, 40 40 50 50 ਮੰਗੀ ਜਾਂਦੇ, ਇਹਦੇ ਪੈਸੇ ਨਹੀਂ ਮੰਗਣੇ ਆਏ ਜਵਾਕ ਨੂੰ, ਵਿਆਹ ਕਰਕੇ ਤੇ ਭੱਜ ਆਇਆ ਕਰੋ ਯਾਰ ਆਪਾਂ।
ਤਿੰਨ ਬੱਚੇ ਹੋ ਜਾਣਗੇ ਤੇਰੇ, ਦੋ ਬੱਕਰੀਆਂ।
ਹਾਂ, ਦੋ ਬੱਕਰੀਆਂ
ਨਾਲੇ
ਇੱਕ ਅੱਧੀ ਹੋਰ ਲੈ ਲਈ, ਤੇਰੀ ਲੰਗਾਰੀ ਹੋ ਜੂ, ਸੋਟੀ ਚੱਕਦਾ ਹੋ ਜਾਏਗਾ।
ਸਹੀ ਹੈ, ਸਹੀ ਹੈ, ਸਹੀ ਹੈ।
ਕਿਉਂ ਕਦੇ ਚੂੜੀਆਂ ਵੇਚਿਆ, ਕਦੇ ਬੱਕਰੀਆਂ ਚਾਰ ਲਿਆ।
ਆ। 2 ਮਹੀਨੇ ਬੱਚੇ ਆ, 2 ਮਹੀਨੇ ਬੱਚੇ ਇੰਨੇ ਦੇ ਹੋ ਜਾਣੇ ਆ ਬਾਈ।
ਨਹੀਂ, ਅੱਧੀ ਦਿਹਾੜੀ ਇਹਨਾਂ ਨੂੰ ਛੱਡਦਾ ਤੜਕੇ ਜਿੰਨਾ ਪਾਣੀ।
2 ਮਹੀਨੇ ਬੱਚੇ ਦੁੱਧ ਚੁੰਗਲੇ ਨਾਲ ਇੰਨੇ 10-10 ਹਜ਼ਾਰ ਦੇ
10,000 ਦੇ ਬੱਚੇ ਹੀ ਆ ਫਿਰ।
ਪਾਲ ਕੇ ਤਾਂ ਹੁਣ ਵੀ ਮੌਸਮ ਵਧੀਆ ਹੁਣ ਵੀ
ਆ। ਰੰਗ ਚੰਗੇ ਹੈਗੇ। ਹਾਂ, ਮੌਸਮ ਸਹੀ
ਸਹੀ ਹੈ।
ਉਹ ਮੇਮਣੀ ਵਾਲੀ ਚੰਗੀ ਹੈ, ਪੱਠ ਬਣ
ਹੋ ਉਹ ਮੈਂ
ਨਹੀਂ ਨਹੀਂ, ਪੱਠ ਪੂਰੀ ਯਾਰ, ਬੇਜੰਤਰਾ ਯਾਰ।
ਕਰੋ ਰਾਇ
ਦਾ ਬਾਈ।
ਹਾਂਜੀ।
ਇਹ ਕਹਿੰਦਾ ਵੀ 16 ਦੀ ਦੇ, ਫਿਰ ਇੱਕੋ ਹੀ ਦਾ ਦੇ, ਕਿਵੇਂ ਵੇਚਣੀ ਹੈ?
ਨਾ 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 ਰਾਜੂ, 16,000 ਦੀ। ਉਹ ਯਾਰ 500 ਘੱਟ ਦੇ ਦੇ, 500 ਘੱਟ ਦੇ ਦੇ, ਕੋਈ ਗੱਲ ਨਹੀਂ ਫਿਰ।
ਨਾ ਇੱਕੋ ਦਾ ਦੇ
ਕੋਈ ਨਹੀਂ ਬਾਈ, ਅਗਲਾ ਲੈਂਦਾ ਨਹੀਂ ਹੁਣ, ਉਹ ਕਹਿੰਦਾ ਮੈਂ ਤਾਂ ਟਰੈਕਟਰ ਲੈ ਆਇਆ, ਕੋਈ
1000 ਘੱਟ ਨਾ ਕਰਾ ਦੇ ਯਾਰ, ਬਸ ਆਪਾਂ ਨਹੀਂ
ਪੂਰੇ 20 ਦੀ।
ਹੋਰ ਆ ਗਿਆ ਦਵਾ ਦੂੰਗਾ।
ਪੂਰੇ 20 ਦੀ ਦੇ ਦੂੰ ਬਾਈ।
ਹਾਂ, ਮੈਂ ਕੰਮ ਤੇ ਆ ਥੋੜਾ ਜਿਹਾ ਤਰ੍ਹਾਂ ਕੰਮ ਥੋੜਾ।
ਅੱਛਾ
ਤੇਰੇ ਸਾਹਮਣੇ ਆਪਾਂ ਰੇਟ ਹੀ ਨਹੀਂ ਕੀਤਾ ਉਹ ਜਿਹਾ ਯਾਰ, ਕੀ ਫਾਇਦਾ ਯਾਰ ਆਪਾਂ 25,000 ਕਰ ਲਏ, 30,000।
ਇਹਦਾ ਥੋੜਾ ਜਿਹਾ ਤੱਤਾ ਕਰਤਾ, ਇਹਦਾ ਰੇਟ ਤੱਤਾ ਕਰਤਾ ਥੋੜਾ ਜਿਹਾ।
ਅੱਛਾ, ਚੁੰਗੀ ਬੱਕਰੀ ਬਣਾਤਾ ਡਾਕਾ, ਮਾਰੀ ਹੋਈ ਅਮਲੀ ਨਾਲ।
ਬਾਈ ਯਾਦ ਕਰੇਗਾ ਗਿਆਨੀ, ਯਾਦ ਕਰੇਗਾ। ਹੈਂ।
ਇਹ 15 ਮਿੰਟ ਦਾ ਡਾਕਾ ਪਾਤਾ, ਕਹਿੰਦਾ ਅੱਜ ਬੱਕਰੀ ਦਾ ਪੜਾਕਾ।
ਸਹੀ ਹੈ।
ਪਾ ਦੇ ਪਾ ਦੇ ਅੱਜ
ਦੋਵਾਂ ਦਾ।
ਬਸ 17,000 ਦੀ ਦਿੰਨੇ
ਅੱਜ ਪਟਾਕਾ
ਨਹੀਂ ਨਹੀਂ ਹੁੰਦੀ ਰਾਜੂ, ਨਹੀਂ ਹੁੰਦੀ,
ਲੈ, ਹੋ ਗਈ ਫਿਰ 18,000 ਦੀ।
ਨਹੀਂ ਹੁੰਦੀ ਕਿ 18,000 ਦੀ।
ਚੁੱਪ ਕਰ।
ਨਹੀਂ ਨਹੀਂ ਕਿ ਰਾਜੂ, ਪਤਾ ਕੀ ਗੱਲ ਆ, ਮੈਂ ਨਹੀਂ ਉਹ ਜੀ ਗੱਲ ਕਰਦਾ।
ਹੈਂ? ਹਾਂ, ਉਹ ਗਰੀਬ ਹੈ, ਉਹ ਗਰੀਬ।
ਚੱਲ ਹੋਰ ਵੇਖ ਲੈ, ਚੱਲ ਕਰੋ ਕਰ, ਕੋਈ ਨਹੀਂ, ਕੋਈ ਨੀ।
ਖੜ ਜਾ ਯਾਰ, ਖੜ ਜਾ, ਮਨਾਵਾਂਗੇ ਕਿਸੇ ਲੋਟ ਮਨਾਵਾਂਗੇ।
ਚੁੱਪ ਤੇ ਕਰ ਜੋ।
ਬਣਾ ਲਾ, ਤੇਰੀ ਗੱਲ ਹੀ ਟਾਲਦੇ ਯਾਰ, ਚੱਲ ਬਸ ਕਰ, ਠੀਕ ਹੈ।
ਚਾ 18.5 ਦੀ ਹੋ ਗਈ ਓਏ,
ਚੱਲ ਹੋ ਗਈ
ਚੱਲ ਫਾਲਾ ਓਏ,
ਚੱਕ
ਯਾਰ, ਕੋਈ ਗੱਲ ਨਹੀਂ, ਗਿਆਨੀ ਯਾਦ ਹੀ
ਚੱਕ
ਫੜਾ ਪੈਸੇ।
ਕਰੂਗਾ ਯਾਰ, ਕੋਈ ਗੱਲ ਨਹੀਂ,
ਹੋਰ ਲੈ ਜਾ
ਹਾਂ,
ਕੋਈ
ਦੋਨੇ ਫੜ ਕੇ।
ਮੈਨੂੰ ਵੀ ਜਿਉਂ ਜਿਉਂ ਸੌਦੇ ਹੋਣਗੇ, ਜਿਉਂ ਜਿਉਂ ਨਸ਼ਾ ਹੋਊਗਾ।
ਗੱਲ ਨਹੀਂ ਯਾਰ। ਨਹੀਂ ਨਹੀਂ, ਵਾਅਦਾ ਕਰੇ ਯਾਰ ਇਹਨੇ ਬਾਈ, ਕੋਈ ਗੱਲ ਨਹੀਂ, ਗੱਲ ਹੀ ਕੋਈ ਨਹੀਂ ਰਾਜੂ ਯਾਰ।
ਤੁਹਾਡਾ ਵਪਾਰੀਆਂ ਦਾ ਨਸ਼ਾ ਹੁੰਦਾ, ਮੈਨੂੰ ਨਹੀਂ ਨਸ਼ਾ। ਜੇ ਨਸ਼ਾ ਕਾਹਦਾ ਹੋਊ ਜੇ ਕੋਈ ਮੇਰਾ ਸੌਦਾ ਨਹੀਂ ਹੋਇਆ, ਬੁੜੀ ਜੀ ਫੂਕੀ ਬੈਠਾ ਰਹਿਣਾ।
ਬਾਈ ਯਾਰ ਗਾਹ ਨੂੰ ਦੱਸ ਪਾਉਣਗੇ, ਇਹ ਵੀ ਕਹਿਣਗੇ ਬਾਈ ਜਾਇਜ਼ ਰੇਟ ਤੇ ਬੱਕਰੀਆਂ ਦਿੱਤੀਆਂ ਯਾਰ।
ਲੈ ਭਾਈ, ਇੱਕ ਬੱਕਰੀ ਦੇ ਮੁੱਲ 'ਚ ਪੰਜ ਨਗ ਬਣਾਤੇ।
ਗੱਲ ਹੀ ਕੋਈ ਨਹੀਂ ਗੀ।
ਪੰਜ ਨਾਗ। ਹਾਂ, ਉਹ ਅਸੀਂ ਚੀਜ਼
ਆਲੇ ਸਾਈ ਵਾਲੇ ਲੈ ਲੈ।
ਕਿਉਂ ਕ੍ਰਿਸ਼ਨ?
ਆ ਪਿਆ ਨੂੰ ਬਹੁਤ ਵਧੀਆ ਬਣ ਗਈ ਇਹਨੂੰ।
ਅਲਾ ਕਹਿੰਦਾ ਇਹ ਮਹਿੰਗੇ ਨੇ, ਮਹਿੰਗੇ ਨਹੀਂ ਹੈਗੇ ਮੁੰਡੇ, ਸਹੀ ਨੇ ਵਿਚਾਰੇ।
32 ਤੇ 30 ਹਜ਼ਾਰ ਦੀ ਦੋ ਪੈਣੀਆਂ
ਨਹੀਂ, ਮਾਲ ਮੁੱਲ, ਮਾਲ ਮੁੱਲ ਯਾਰ, ਰੇਟ ਮਾਲ ਮੁੱਲ।
ਉਹ ਕਈ ਹੁਣ ਐਡੀ ਕੁ ਦਾ 25 30 ਹਜ਼ਾਰ ਮੰਗ ਲੈਂਦਾ, ਫਿਰ ਉਹ ਮੈਂ ਉਹ ਪੁੱਛਦੇ ਨੇ, ਉਹਨਾਂ ਗੱਲ ਹੀ ਨਹੀਂ ਕਰਦੇ,
ਮੰਗੀ ਜਾਂਦੇ ਬਾਈ ਯਾਰ ਇੱਥੇ ਆ ਵੇਖ ਲੈ।
ਬਾਬਾ ਜੀ ਉਰੇ ਆ ਕੇ ਵੀਡੀਓ ਕਹੋ ਇਹਨਾਂ ਬਾਰੇ,
ਲੈ ਹਾਂ,
ਉਹਨਾਂ ਨਾਲ ਗੱਲ ਹੀ ਨਹੀਂ ਕਰਦੇ, ਅਗਲਾ ਮੇਰਾ ਤਾਂ ਗਾਂਹ ਤੁਰ ਜਾਂਦਾ।
ਕਿਵੇਂ ਨੇ ਬੰਦੇ ਇਹ ਵਿਚਾਰੇ।
ਨਹੀਂ ਨਹੀਂ, ਆਪਾਂ ਜਾਇਜ਼ ਰੇਟ ਤੇ ਮਾਲ ਦਿੱਤਾ ਬਾਈ।
ਜਾਇ ਰੇਟ ਮੰਗਿਆ, ਜਾਇ ਰੇਟ ਨਾਲ ਤੁਹਾਨੂੰ ਦੇ ਦਿੱਤੀਆਂ ਬੱਕਰੀਆਂ ਚੰਗੀਆਂ।
ਨਹੀਂ ਨਹੀਂ, ਠੀਕ ਆ।
ਦੋ ਬੱਚੇ ਚੰਗੇ ਮਗਰ ਦੋ ਦੇ ਦੇ ਮਗਰ ਇੱਕ ਉਹਦੇ ਮਗਰ ਪੱਟ ਦੋ
ਕੀ ਕਰਨੀ ਬੱਕਰੀ?
ਪੰਜ ਨਾਗ ਹੋ ਗਏ ਤੇਰੇ।
ਹੈਗੀ ਹੈ।
ਇਹ ਨਾ 1:30 ਵਜੇ ਆ ਜਾਂਦਾ, ਉਸ ਤੋਂ ਬਾਅਦ ਵਿਹਲਾ ਫਿਰਦਾ
ਤੇ ਭਾ ਕੀ ਬਣਿਆ ਤੈਨੂੰ 35,000 ਚੋਂ ਨਹੀਂ ਪੈਂਦੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ।
ਰਹਿੰਦਾ। ਇਹਨੇ ਬੱਕਰੀਆਂ ਵੇਚ ਕੇ ਕਹਿੰਦਾ ਯਾਰ ਮੈਂ ਬਹੁਤ ਗਲਤੀ ਕਰ ਲਈ।
ਇਹ ਵਿਚਾਰਾ ਕਹਿੰਦਾ ਜੀ ਮੈਂ ਬੱਕਰੀਆਂ ਵੇਚ ਕੇ ਗਲਤੀ ਕਰ ਲਈ, ਚੂੜੀਆਂ ਵੇਚ ਕੇ ਆਉਂਦਾ ਪਿੰਡਾਂ 'ਚ
ਠੀਕ,
ਚੰਗੀਆਂ ਬਣ ਗਈਆਂ ਹੁਣ ਵੀ ਭਾਜ ਲੈ ਗਿਆ ਤੂੰ ਬੱਕਰੀਆਂ ਅੱਜ ਵੀ।
2 ਵਜੇ ਤੱਕ, ਆਥਣੇ ਜੇ ਬੱਕਰੀਆਂ ਛੱਡ ਲਿਆ ਕਰੂਗਾ।
ਇਹਦੇ ਵਿਆਹ ਧਰਿਆ ਕੁੜੀ ਦਾ ਤਾਂ ਕਿ ਅੱਜ ਬਾਹਲੇ ਬੰਦਾ ਕਦੇ ਕੰਜੂਸ ਆ, ਮੇਰਾ ਵਧੀਆ ਹੋ ਗਿਆ।
ਚਲੋ ਵਧੀਆ, ਕੁੜੀ ਦਾ ਆਪਣੇ ਬਾਹਰੋਂ ਉੱਠ ਗਈ,
ਹਾਂ
ਚੱਲ ਸਹੀ ਹੈ, ਸਹੀ ਹੈ ਰਾਜ,
ਧੀ ਭੈਣ ਜੀ ਦੀ ਚੰਗਾ ਬਾਹਰੋਂ ਉੱਠ ਜੇ ਭਾਈ, ਮੈਂ ਵੀ ਧੀਆਂ ਵਾਲਾ
ਬਿਲਕੁਲ ਬਿਲਕੁਲ,
ਸਹੀ ਹੈ, ਸਹੀ ਹੈ ਰਾਜ।
ਵਧੀਆ। ਆਪਾਂ ਇਹ ਤਾਂ ਫੇਰ ਬਣ ਜਾਣਗੀਆਂ,
ਦੋਵਾਂ ਦਾ ਸਰ ਗਿਆ। ਉਹਨੇ ਮੁੰਡੇ ਦਾ ਕਰ ਲਿਆ, ਇਹ ਕੁੜੀ ਦਾ ਕਰ ਦੂ, ਦੋਨਾਂ ਦਾ ਸਰ ਗਿਆ।
ਉਹ ਤਾਂ ਫੇਰ ਬਣ ਗਈਆਂ ਤੇ ਇਹਨੇ ਲੈ ਲਈਆਂ, ਉਹਦੀਆਂ ਫੇਰ ਬਣ ਜਾਣਗੀਆਂ।
ਰਾਜ ਕੌਮ ਇਹ ਤਾਂ ਰਾਜ ਕੌਮ ਆ ਸਰਗਿਆਂ ਦਾ
ਹਾਂ ਲਓ ਜੀ।
ਆਹ ਪਰ ਲਈ ਯਾਰ। ਹਾਂ ਬਈ ਠੀਕ ਠਾਕ।
ਹਾਂ, ਰਬੜ ਚੜੀ,
ਉਹ ਤੂੰ ਮੈਨੂੰ ਦੀ ਪਟਿਆ ਹੋਇਆ।
ਰਬੜ ਚੜੀ ਸੀ।
2 3 4
3 ਮਿੰਟਾਂ ਦੀ ਹੋਈ ਹੈ ਤਾਂ ਕਿੰਨੇ ਹੋ ਗਏ? ਕਿਹੜੀ ਪੱਠ ਕਿਹੜੀ ਨੇ? ਆਹ ਬੱਕਰੀ ਕਿਹੜੀ ਸੀ?
ਇਹਦੀ ਲਾਲ ਦੀ ਕਹਿੰਦਾ 5 ਦਾ ਆਹ ਖੜੀ ਕਹਿੰਦਾ।
ਇਹਦੀ ਕਰਾ ਦਈਏ ਨਾ
ਆਹੀ ਹੈ ਨਾ? ਆਹ ਆਹੀ ਆਹੀ ਆ।
ਓਏ ਜ਼ੂਮ ਕਰ ਲੈ।
ਭਾਈ, ਉਹ ਸਾਹਮਣੇ ਕਰਦਾ
ਕੋਈ ਨੀ, ਤੇਰੇ ਮੂਹਰੇ ਵਾਲੇ ਸੁਣਦਾ ਤੇ।
18.5। ਇਹ ਆਪਾਂ ਬੱਕਰੀਆਂ ਹੋਰ ਲੈਣੀਆਂ ਨੇ,
ਆ ਬੱਕਰੀ ਦਿੱਤੀ ਹੈ
ਇੱਕ ਆ ਗੱਬਣ ਦੇ,
ਇਹ ਸਾਈ ਵਾਲਾ ਮੈਨੂੰ ਦੇ ਦਿਓ, ਇਹਦੇ ਨਾਲ ਸੌਦੇ ਕਰਾਂਗੇ।
ਆ, ਫੜੀ ਮੜਾ ਤਾਇਆ, ਆ ਫੜੀ ਕੰਮ।
ਆ ਗੱਬਣ ਦੇਖ ਲੈ, 5-7 ਦਿਨ ਲਊਗੀ।
ਕਰਮ ਵਾਲਾ ਨਾ ਮੈਂ ਇਹਨਾਂ ਨੂੰ ਪੁੱਛਾਂ।
ਇਹ ਵੀ ਵੇਖ ਲੈ ਹੁਣ, ਆ ਗੱਬਣ ਰਹਿ ਕਰ ਲੈਣ ਦੋਨੋਂ ਨੂੰ ਵੀ।
14 ਕਿਹਾ ਜੋੜੇ ਦਾ।
ਰੇਟ ਜਮਾ ਜਾਇਜ਼ ਮੰਗਿਆ ਸੀ ਅੱਜ।
ਬਾਕੀ ਜਿੰਨੇ ਦਾ ਇੱਕ ਮਿੰਟ
ਅੱਜ ਬੰਦੇ ਨੇ ਇਹਨਾਂ ਨੇ ਜਾਇਜ਼ ਮੰਗਿਆ, ਕੋਈ 35 ਨਹੀਂ, ਕੋਈ 40 ਨਹੀਂ।
ਹਾਂ ਬਿਲਕੁਲ, ਬਾਜ਼ਾਰ 'ਚ ਪੁੱਛ ਕੇ ਵੇਖੋ ਕੀ ਰੇਟ ਹੈ ਜੀ ਬੱਕਰੀਆਂ ਦਾ।
ਕਰਦੇ ਮੇਰੇ ਆਪ ਫਿਰ ਤੁਹਾਡੇ ਨਾਲ ਗੱਲ ਕਰਾਂ। ਹਾਂ ਕਰ ਲਾਂਗੇ ਬਾਈ।
ਕਰੋ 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 ਕਰਕੇ ਉਹਨੇ ਨਾ ਉਹ ਇਹ ਨਹੀਂ
ਆ ਲੈ ਦੇ ਕਿੰਨੇ ਦਾ?
ਐਡੀ ਗੱਲ ਨਹੀਂ, ਗਰੀਬ ਆਦਮੀ ਨੇ ਕਿੱਥੋਂ ਆਏ ਨੇ ਕਿੱਥੋਂ ਨਾ।
ਵਿਚਾਰੇ ਨਾ ਵਿਆਹ ਧਰਿਆ ਕੁੜੀ ਦਾ ਤਾਂ ਕਰਕੇ ਤੇ ਅੱਜ ਦੋ ਹੀ ਲਿਆਇਆ ਵਿਚਾਰਾ ਮੇਰੇ ਨਾਲ।
ਇਹਦਾ ਕੁੜੀ ਦਾ ਵਿਆਹ, ਇਹਨਾਂ ਦੇ ਆਹ ਦੋਏ ਬੱਕਰੀਆਂ ਲੈ ਕੇ ਆਇਆ।
ਵਿਆਹ ਕਰਕੇ
ਵਿਆਹ ਕਰਕੇ ਨਾ, ਵਿਆਹ ਕਰਕੇ ਦੋ ਹੀ ਬੱਕਰੀਆਂ ਲੈ ਕੇ ਆਇਆ ਵਿਚਾਰਾ।
ਇਹਨੇ ਵੇਚਦੇ ਆ ਮੁੰਡੇ ਦੇ ਵਿਆਹ ਕਰਕੇ, ਹੁਣ ਤੈਨੂੰ ਕਰ ਜੋਗੇ ਆਪਾਂ ਕੁੜੀ ਦੇ ਵਿਆਹ ਕਰਕੇ ਵੇਚਣੀਆਂ ਨੇ।
ਰਾਜੂ ਯਾਰ ਯਾਦ
ਇਹ ਤਾਂ ਮਨਿਆਰੀ ਦਾ ਕੰਮ ਕਰਦਾ ਵਿਚਾਰਾ ਉਹ।
ਸਭ ਨੂੰ ਕਰਜ਼ਾਂ ਨੇ ਭਾਈ।
ਗੱਲ ਹੀ ਕੋਈ ਨਹੀਂ ਯਾਰ।
ਹੈ ਕਾਹਦਾ ਕਰਦਾ ਇਹ ਤਾਂ ਵਿਚਾਰਾ ਚੂੜੀਆਂ ਵੇਚਦਾ।
ਚੜਦਾ ਜਿਹੜੇ ਵੇਚਦੇ ਉਸ ਤੋਂ ਬਾਅਦ ਅੱਧੇ ਟਾਈਮ ਤੋਂ ਬਾਅਦ ਆ ਕੇ
ਬੱਕਰੀ ਵੀ ਚੰਗੀ ਹੈ ਰਾਜੂ ਯਾਰ, ਦੁੱਧ ਵਾਲੀ।
ਓਏ ਇੱਕ ਮੁੱਲ 'ਚ ਦੋ ਬਣਦੀਆਂ ਬਾਈ, ਤੈਨੂੰ ਸੁਣ ਲਾ ਤੂੰ, ਇੱਕ ਮੁੱਲ 'ਚ ਦੋ ਬੱਕਰੀਆਂ ਬਣਦੀਆਂ, ਤਿੰਨ
ਹਾਂ
ਗੱਲ ਤੇਰੀ ਲੱਖ ਦੀ ਜਾਇਜ਼ ਕ੍ਰਿਸ਼ਨ ਦੀ ਨੇ, ਕੱਲੀ ਕੱਲੀ ਬੱਕਰੀ ਦਾ 40 40 50 50 45 45 ਮੰਗਦੇ ਨੇ।
ਬੱਚੇ ਐ। ਸਹੀ ਗੱਲ ਕਰੀ ਤੈਨੂੰ। ਹਾਂ 40 40 50 50 ਮੰਗੀ ਜਾਂਦੇ, ਇਹਦੇ ਪੈਸੇ ਨਹੀਂ ਮੰਗਣੇ ਆਏ ਜਵਾਕ ਨੂੰ, ਵਿਆਹ ਕਰਕੇ ਤੇ ਭੱਜ ਆਇਆ ਕਰੋ।
ਉਹ ਯਾਰ ਆਪਾਂ
ਤਿੰਨ ਬੱਚੇ ਹੋ ਜਾਣਗੇ ਤੇਰੇ, ਦੋ ਬੱਕਰੀਆਂ,
ਹਾਂ ਦੋ ਬੱਕਰੀਆਂ
ਨਾਲੇ
ਇੱਕ ਅੱਧੀ ਹੋਰ ਲੈ ਲਈ, ਤੇਰੀ ਲੰਗਾਰੀ ਹੋ ਜੂ, ਸੋਟੀ ਚੱਕਦਾ ਹੋ ਜਾਏਗਾ।
ਹੋਰ।
ਸਹੀ ਹੈ, ਸਹੀ ਹੈ, ਸਹੀ ਹੈ।
ਕਿਉਂ ਕਦੇ ਚੂੜੀਆਂ ਵੇਚਿਆ, ਕਦੇ ਬੱਕਰੀਆਂ ਚਾਰ ਲਿਆ।
ਨਹੀਂ ਨਹੀਂ, ਅੱਧੀ ਦਿਹਾੜੀ ਇਹਨਾਂ ਨੂੰ ਛੱਡਦਾ ਤੜਕੇ
ਇਹ ਆ 2 ਮਹੀਨਿਆਂ ਦੇ ਬੱਚੇ, ਆ 2 ਮਹੀਨਿਆਂ ਦੇ ਬੱਚੇ ਇੰਨੇ ਦੇ ਹੋ ਜਾਣੇ ਆ ਬਾਈ। 2 ਮਹੀਨਿਆਂ ਬੱਚੇ ਦੁੱਧ ਉਂਗਲੀ ਨਾਲ ਇੰਨੇ 10,000 ਦੇ
10,000 ਦੇ ਬੱਚੇ ਹੀ ਆ
ਪਾਲ ਕੇ ਤਾਂ ਹੁਣ ਵੀ ਮੌਸਮ ਵਧੀਆ, ਹੁਣ
ਨਾਲ ਰੰਗ ਚੰਗੇ ਹੈਗੇ। ਹਾਂ ਮੌਸਮ ਸਹੀ
ਸਹੀ ਹੈ।
ਉਹ ਮੇਮਣੀ ਵਾਲੀ ਚੰਗੀ ਹੈ, ਪੱਠ ਬਣ
ਹੋ ਉਹ ਮੇਨ
ਨਹੀਂ ਨਹੀਂ, ਪੱਟ ਪੂਰੀ ਯਾਰ, ਬੇਜੰਤਰ ਹੈ ਯਾਰ।
ਜੂ
ਕਰੋ ਰਾਏ।
ਲੈ ਬਾਈ।
ਹਾਂਜੀ।
ਇਹ ਕਹਿੰਦਾ ਵੀ 16 ਦੀ ਦੇ, ਫਿਰ ਇੱਕੋ ਹੀ ਦੱਸ ਦੇ ਕਿਵੇਂ ਵੇਚਣੀ ਹੈ।
ਨਾ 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 ਰਾਜੂ, 16,000 ਦੀ ਉਹ ਯਾਰ 500 ਘੱਟ ਦੇ ਦੇ, 500 ਘੱਟ ਦੇ ਦੇ, ਕੋਈ ਗੱਲ ਨਹੀਂ ਫਿਰ
ਨਾ ਇੱਕੋ ਹੀ ਦੱਸ ਦੇ
ਕੋਈ ਨਹੀਂ ਬਾਈ, ਅਗਲਾ ਲੈਂਦਾ ਨਹੀਂ ਹੁਣ, ਉਹ ਕਹਿੰਦਾ ਮੈਂ ਤਾਂ ਟਰੈਕਟਰ ਲੈ
1000 ਘੱਟ ਨਾ ਕਰਾ ਦੇ ਯਾਰ, ਬਸ ਆਪਾਂ ਨਹੀਂ ਕੋਈ
ਪੂਰੇ 20 ਦੀ।
ਆਇਆ, ਕੋਈ ਹੋਰ ਆ ਗਿਆ ਦਵਾ ਦੂੰਗਾ।
ਪੂਰੇ 20 ਦੀ ਦੇ ਦੂੰ।
ਅੱਛਾ।
ਤੇਰੇ ਸਾਹਮਣੇ ਆਪਾਂ ਰੇਟ ਹੀ ਨਹੀਂ ਕੀਤਾ ਉਹ ਜਿਹਾ ਯਾਰ, ਕੀ ਫਾਇਦਾ ਯਾਰ ਆਪਾਂ 25,000 ਕਰਕੇ 30,000।
ਇਹਦਾ ਥੋੜਾ ਜਿਹਾ ਤੱਤਾ ਕਰਤਾ, ਇਹਦਾ ਰੇਟ ਤੱਤਾ ਕਰਤਾ ਥੋੜਾ ਜਿਹਾ
ਅੱਛਾ, ਚੁੰਗੀ ਬੱਕਰੀ ਬਣਾਤਾ ਡਾਕਾ, ਮਾੜੀ ਹੋਈ ਅਮਲੀ ਨਾਲ।
ਬਾਈ ਯਾਦ ਕਰੇਗਾ ਗਿਆਨੀ, ਯਾਦ ਕਰੇਗਾ।
ਇਹ 15 ਮਿੰਟ ਦਾ ਡਾਕਾ ਪਾਤਾ, ਕਹਿੰਦਾ ਅੱਜ ਬੱਕਰੀ ਦਾ ਪੜਾਕਾ।
ਸਹੀ ਹੈ।
ਪਾ ਦੇ ਪਾ ਦੇ ਅੱਜ।
ਦੋਵਾਂ ਦਾ।
ਬਸ 17,000 ਦੀ ਦਿੰਨੇ
ਅੱਜ ਪਟਾਕਾ
ਨਹੀਂ ਨਹੀਂ ਹੁੰਦੀ ਰਾਜੂ, ਨਹੀਂ ਹੁੰਦੀ,
ਲੈ, ਹੋ ਗਈ ਫਿਰ 18,000 ਦੀ।
ਨਹੀਂ ਹੁੰਦੀ ਕਿ 18,000 ਦੀ।
ਚੁੱਪ ਕਰ।
ਨਹੀਂ ਨਹੀਂ ਕਿ ਰਾਜੂ, ਪਤਾ ਕੀ ਗੱਲ ਆ, ਮੈਂ ਨਹੀਂ ਉਹ ਜੀ ਗੱਲ ਕਰਦਾ।
ਹੈਂ? ਹਾਂ, ਉਹ ਗਰੀਬ ਹੈ, ਉਹ ਗਰੀਬ।
ਚੱਲ ਹੋਰ ਵੇਖ ਚੱਲ ਕਰੋ ਕਰ, ਕੋਈ ਨਹੀਂ, ਕੋਈ ਨੀ, ਕਰ
ਖੜ ਜਾ ਯਾਰ, ਖੜ ਜਾ, ਮਨਾਵਾਂਗੇ ਕਿਸੇ ਲੋਟ ਮਨਾਵਾਂਗੇ।
ਚੁੱਪ ਕਰ ਜੋ।
ਬਣਾ ਲਾ, ਤੇਰੀ ਗੱਲ ਨਹੀਂ ਟਾਲਦੇ ਯਾਰ, ਚੱਲ ਬਸ ਕਰ, ਠੀਕ ਹੈ।
ਜਾ 18.5 ਦੀ ਹੋ ਗਈ ਓਏ, ਚੱਕ ਫੜਾ ਪੈਸੇ।
ਚੱਲ ਹੋ ਗਈ ਯਾਰ, ਕੋਈ ਗੱਲ ਨਹੀਂ, ਗਿਆਨੀ ਯਾਦ ਹੀ ਕਰੂੰਗਾ ਯਾਰ, ਕੋਈ ਗੱਲ ਨਹੀਂ,
ਹੋਰ ਲੈ ਜਾ
ਹਾਂ,
ਕੋਈ
ਦੋਨੇ ਫੜ ਕੇ।
ਮੈਨੂੰ ਵੀ ਜਿਉਂ ਜਿਉਂ ਸੌਦੇ ਹੋਣਗੇ ਜਿਉਂ ਜਿਉਂ ਨਸ਼ਾ ਹੋਊਗਾ।
ਗੱਲ ਨਹੀਂ ਯਾਰ। ਨਹੀਂ ਨਹੀਂ, ਵਾਅਦਾ ਕਰੇ ਯਾਰ ਇਹਨੇ ਬਾਈ, ਕੋਈ ਗੱਲ ਨਹੀਂ, ਗੱਲ ਹੀ ਕੋਈ ਨਹੀਂ ਰਾਜੂ ਯਾਰ।
ਤੁਹਾਡਾ ਵਪਾਰੀਆਂ ਦਾ ਨਸ਼ਾ ਹੁੰਦਾ, ਮੈਨੂੰ ਨਹੀਂ ਨਸ਼ਾ। ਜੇ ਨਸ਼ਾ ਕਾਹਦਾ ਹੋਊ ਜੇ ਕੋਈ ਮੇਰਾ ਸੌਦਾ ਨਹੀਂ ਹੋਇਆ, ਬੁੜੀ ਜੀ ਫੂਕੀ ਬੈਠਾ ਰਹਿਣਾ।
ਬਾਈ ਯਾਰ ਗਾਹ ਨੂੰ ਦੱਸ ਪਾਉਣਗੇ, ਇਹ ਵੀ ਕਹਿਣਗੇ ਬਾਈ ਜਾਇਜ਼ ਰੇਟ ਤੇ ਬੱਕਰੀਆਂ ਦਿੱਤੀਆਂ ਯਾਰ।
ਲੈ ਭਾਈ, ਇੱਕ ਬੱਕਰੀ ਦੇ ਮੁੱਲ ਚ 5 ਨਗ ਬਣਾਤੇ।
ਗੱਲ ਹੀ ਕੋਈ ਨਹੀਂ ਗੀ।
ਪੰਜ ਨਾਗ। ਹਾਂ, ਉਹ ਅਸੀਂ ਵੀ ਚੀਜ਼
ਆਲੇ ਸਾਈ ਵਾਲੇ ਲੈ ਲਾ।
ਕਿਉਂ ਕ੍ਰਿਸ਼ਨ ਅਲਾ ਕਹਿੰਦਾ ਇਹ ਮਹਿੰਗੇ ਨੇ, ਮਹਿੰਗੇ ਨਹੀਂ ਹੈਗੇ ਮੁੰਡੇ, ਸਹੀ ਨੇ ਵਿਚਾਰੇ।
ਤਾਂ ਬਿਆਨ ਹੋ ਬਹੁਤ ਵਧੀਆ ਬਣ ਗਏ ਉਹਨੂੰ। 32 ਤੇ 30 ਹਜ਼ਾਰ ਦੇ ਦੋ ਪੈ ਗਈਆਂ।
ਨਹੀਂ, ਮਾਲ ਮੁੱਲ, ਮਾਲ ਮੁੱਲ ਯਾਰ, ਰੇਟ ਮਾਲ ਮੁੱਲ
ਉਹ ਕਈ ਹੁਣ ਐਡੀ ਕੁ ਦਾ 25 30 ਹਜ਼ਾਰ ਮੰਗ ਲੈਂਦਾ, ਫਿਰ ਉਹ ਪੁੱਛਦੇ ਨੇ, ਉਹਨਾਂ ਗੱਲ ਹੀ ਨਹੀਂ ਕਰਦੇ,
ਮੰਗੀ ਜਾਂਦੇ ਬਾਈ ਯਾਰ ਇੱਥੇ ਆ ਵੇਖ ਲੈ।
ਬਾਬਾ ਜੀ ਉਰੇ ਆ ਕੇ ਵੀਡੀਓ ਕਹੋ ਇਹਨਾਂ ਬਾਰੇ,
ਲੈ।
ਉਹਨਾਂ ਨਾਲ ਗੱਲ ਹੀ ਨਹੀਂ ਕਰਦੇ। ਅਗਲਾ ਮੇਰਾ ਤਾਂ ਗਾਂਹ
ਹਾਂ,
ਕਿਵੇਂ ਨੇ ਬੰਦੇ ਇਹ ਵਿਚਾਰੇ।
ਤੁਰ ਜਾਂਦਾ।
ਨਹੀਂ ਨਹੀਂ, ਆਪਾਂ ਜਾਇਜ਼ ਰੇਟ ਤੇ ਮਾਲ ਦਿੱਤਾ ਬਾਈ।
ਜੈ ਰੇਟ ਮੰਗਿਆ, ਜੈ ਰੇਟ ਨਾਲ ਤੁਹਾਨੂੰ ਦੇ ਦਿੱਤੀਆਂ ਬੱਕਰੀਆਂ ਚੰਗੀਆਂ। ਦੋ ਬੱਚੇ ਚੰਗੇ ਮਗਰ ਦੋ ਦੇ ਦੇ ਮਗਰ ਇੱਕ ਉਹਦੇ ਮਗਰ ਪੱਠ ਦੋਵਾਂ
ਠੀਕ ਹੈ, ਨਹੀਂ
5 ਨਾਗ ਹੋ ਗਏ ਤੇਰੇ।
ਦੀ ਹੈ।
ਇਹ ਨਾ 1:30 ਵਜੇ ਆ ਜਾਂਦਾ, ਉਸ ਤੋਂ ਬਾਅਦ ਵਿਹਲਾ ਫਿਰਦਾ
ਤੇ ਭਾਅ ਕੀ ਬਣਿਆ ਤੈਨੂੰ 35,000 ਚ ਨਹੀਂ ਦੇਤੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ।
ਰਹਿੰਦਾ। ਇਹਨੇ ਬੱਕਰੀਆਂ ਵੇਚ ਕੇ ਕਹਿੰਦਾ ਯਾਰ ਮੈਂ ਬਹੁਤ ਗਲਤੀ ਕਰ ਲਈ।
ਇਹ ਵਿਚਾਰਾ ਕਹਿੰਦਾ ਜੀ ਮੈਂ ਬੱਕਰੀਆਂ ਵੇਚ ਕੇ ਗਲਤੀ ਕਰ ਲਈ, ਚੂੜੀਆਂ ਵੇਚ ਕੇ ਆਉਂਦਾ ਪਿੰਡਾਂ 'ਚ
ਠੀਕ,
ਚੰਗੀਆਂ ਬਣ ਗਈਆਂ ਹੁਣ ਵੀ।
2 ਵਜੇ ਤੱਕ, ਆਥਣੇ ਜੇ ਬੱਕਰੀਆਂ ਛੱਡ ਲਿਆ ਕਰੂਗਾ।
ਭਾਅ ਲੈ ਗਿਆ ਤੂੰ ਬੱਕਰੀਆਂ ਅੱਜ ਵੀ। ਇਹਦੇ ਵਿਆਹ ਧਰਿਆ ਕੁੜੀ ਦਾ ਤਾਂ ਕਿ ਅੱਜ ਬਾਹਲੇ ਬੰਦਾ ਕਦੇ ਕੰਜਰ ਦਾ ਮੇਰਾ ਵਧੀਆ ਹੋ ਗਿਆ।
ਚਲੋ ਵਧੀਆ, ਕੁੜੀ ਦਾ ਆਪਣੇ ਬਾਹਰੋਂ ਉੱਠ ਗਈ,
ਹਾਂ
ਚੱਲ ਸਹੀ ਹੈ, ਸਹੀ ਹੈ,
ਧੀ ਭੈਣ ਜੀ ਦੀ ਚੰਗਾ ਬਾਹਰੋਂ ਉੱਠ ਜੇ ਭਾਈ, ਮੈਂ ਵੀ ਧੀਆਂ ਵਾਲਾ
ਬਿਲਕੁਲ ਬਿਲਕੁਲ,
ਸਹੀ ਹੈ, ਸਹੀ ਹੈ ਰਾਜੂ।
ਵਧੀਆ। ਆਪਾਂ ਇਹ ਤਾਂ ਫੇਰ ਬਣ ਜਾਣਗੀਆਂ,
ਦੋਵਾਂ ਦਾ ਸਰ ਗਿਆ। ਉਹਨੇ ਮੁੰਡੇ ਦਾ ਕਰ ਲਿਆ, ਇਹ ਕੁੜੀ ਦਾ ਕਰ ਦਿਓ, ਦੋਨਾਂ ਦਾ ਸਰ ਗਿਆ।
ਨਹੀਂ ਨਹੀਂ,
ਉਹ ਇਹ ਤਾਂ ਫੇਰ ਬਣ ਗਈਆਂ ਤੇ ਇਹਨੇ ਲੈ ਲਈਆਂ, ਉਹਦੀਆਂ ਫੇਰ ਬਣ ਜਾਣਗੀਆਂ।
ਰਾਜ ਕੌਮ, ਇਹ ਤਾਂ ਰਾਜ ਕੌਮ ਆ।
ਹਾਂ ਲਓ ਜੀ।
ਚੱਲ ਗਿਆਨਾ ਦਾ
ਆਹ ਬਦਲੀ ਯਾਰ। ਹਾਂ ਬਈ, ਠੀਕ ਠਾਕ। ਹਾਂ, ਰਬੜ ਚੜੀ ਸੀ, ਰਬੜ ਚੜੀ ਸੀ।
ਉਹ ਤੂੰ ਮੈਨੂੰ ਦੀਦੀ ਪਟਿਆ ਹੋਇਆ। 2 3 4 5 6 7
ਹੈ। 3 ਮਿੰਟਾਂ ਦੀ ਹੋਈ ਹੈ ਤਾਂ ਕਿੰਨੇ ਹੋ ਗਏ? ਕਿਹੜੀ ਪੱਠ ਕਿਹੜੀ ਨੇ, ਆਹ ਬੱਕਰੀ ਕਿਹੜੀ ਸੀ?
ਇਹ ਲਾਲ ਦੀ ਕਹਿੰਦਾ ਸਫਾਈ ਵੇਚਦਾ।
ਇਹਨੇ ਵੀ ਲਾ ਦੀ ਹੈ ਨਾ
ਆਹ ਖੜੀ ਕਹਿੰਦਾ।
ਆਹੀ ਹੈ ਨਾ ਆਹ।
ਆਹੀ ਆਹੀ ਆ।
ਓਏ
ਓਏ ਜ਼ੂਮ ਕਰ ਲੈ।
ਬਾਈ। ਉਹ ਸਾਹਮਣੇ ਕਰਦਾ
17
ਕੋਈ ਨੀ, ਤੇਰੇ ਮੂਹਰੇ ਵਾਲਾ ਸੁਣਾ ਲਾ।
18.5। ਇਹ ਆਪਾਂ ਬੱਕਰੀਆਂ ਹੋਰ ਲੈਣੀਆਂ ਨੇ।
ਆ ਬੱਕਰੀ ਦਿੱਤੀ ਹੈ ਬਾਈ।
ਇੱਕ ਆ ਗੱਬਣ ਦੇ,
ਇਹ ਸਾਈ ਵਾਲਾ ਮੈਨੂੰ ਦੇ ਤੂੰ, ਇਹਦੇ ਨਾਲ ਸੌਦੇ ਕਰਾਂਗੇ।
ਆ ਫੜੀ ਮੜਾ ਤਾਇਆ, ਆ ਫੜੀ ਕੰਨ।
ਆ ਗੱਬਣ ਦੇਖ ਲੈ, 5-7 ਦਿਨ ਲਊਗੀ।
ਕਰਮ ਵਾਲਾ ਲੈਣ ਸੌਦੇ ਹੋ ਗਏ ਦੋ ਵਿਚਾਰੇ ਨਾਲ।
ਇਹ ਵੀ ਦੇਖ ਲੈ ਹੁਣ, ਆ ਗੱਬਣ ਹੀ ਵੇਖ 5-7।
ਕਹਿਣ ਲਾ ਦਿਆ ਕਰ, ਕਹਿਣ ਲਾ ਦਿਆ ਕਰ।
ਕੋਈ ਨਹੀਂ ਲਾਊਗਾ।
ਹੋਰ।
ਅਜੇ ਲੱਗਣੀ ਨਹੀਂ।
ਉਹ ਉਹੀ ਬਣਾ ਲਓ ਨਾ ਫਿਰ, ਇੰਨੇ ਔਖੇ ਕੋਈ ਜਾਂਦੇ ਹੋ ਦੂਜੇ ਲੋਟ ਫੋਨ 'ਚ ਸਿੱਧੀ ਸਿੱਧੀ ਫੋਨ 'ਚ ਬਣਾ ਲਓ।
ਕਿੱਥੇ ਰਹਿਣਗੇ? ਦੇਖ ਲਈ ਟੈਸਟ ਕਰਕੇ।
ਲਓ ਜਨਾਬ ਜੀ, ਦੇਖੋ ਜੀ, ਹੈਗੇ ਤੋਤੇ ਵਰਗੇ, ਡਾ ਦਿਆਂਗੇ ਫਿਰ ਇਹਦੇ ਤੋਤੇ
ਬਸ ਠੀਕ ਨੇ ਫਿਰ ਤਾਂ ਬਾਈ, ਤੋਤੇ ਵਰਗੇ ਜੀ।
ਤੂੰ ਬਾਰੇ ਕਰ ਲੈ ਮਾੜੀ।
ਤੇ। ਕਾਲੀ ਜੀ ਅੱਬਾ।
ਸਾਰੇ ਸੁਰ ਦੇਖ ਕੇ ਪਸ਼ੂ ਦਵਾਓ ਅਗਲੇ ਨੂੰ।
ਹਾਂ, ਦੇਖੋ ਜੀ, ਦੇਖਣ ਦਾ ਮੁੱਲ ਹੈ ਇਹਦਾ ਚਾਚਾ ਹੁਣ ਤੁਹਾਨੂੰ ਹੀ ਪਤਾ।
ਖੀਰੀ ਹੈ। ਦਿਖਾਈ ਦੰਦ।
ਦੰਦ ਪੱਟਦੇ ਮੂੰਹ ਤੇ, ਖੀਰੀ ਲੱਗਦੀ ਹੈ ਜੀ।
ਇਧਰੋਂ ਹੀ ਨਾ ਮਾੜਾ ਯਾਰ।
ਮੋਟੂ ਇਧਰ ਹੋ ਮਾੜਾ ਜਿਹਾ।
ਮੋਟੂ ਹੋਣਾ ਥੋੜਾ ਇਧਰ ਨੂੰ।
ਆ ਬੱਕਰਾ ਫਿਰਦਾ ਧਨੌਲਾ ਮਾਰਦਾ
ਬੱਕਰੇ ਨੂੰ ਕਹਿ
ਖੀਰੀ ਹੈ।
ਯਾਰ।
ਕਹਿ ਦੇ, ਬੱਕਰੇ ਨੂੰ ਕੁਝ ਨਹੀਂ ਕਹਿਣਾ ਤੈਨੂੰ ਇਹ।
ਕੈ ਰੁਪਈਆਂ ਦੀ ਹੈ ਬਾਈ, ਹੁਣ ਦੱਸ ਮੈਨੂੰ।
ਆ ਜਾ, ਤੂੰ ਆ ਜਾ ਇੱਧਰ।
ਵੇਚਣੀ ਕਿੰਨੇ ਦੀ ਹੈ? ਵੇਚਣ ਵਾਲੀ ਗੱਲ ਕਰ,
ਬਾਬਾ ਮਾੜਾ ਪਿੱਛੇ ਹੋ, ਉਧਰ ਹੋ ਜਾ।
ਇੱਧਰ ਚੱਲ ਵੜ, ਆਪਾਂ ਇੱਧਰ ਟੱਪ ਜਾ।
ਵੇਚਣ ਵਾਲੀ ਗੱਲ ਕਰ। ਇੱਧਰ ਆ ਜਾ ਸਟੂਲਿਆ।
ਫੇਰ ਹੀ ਗੱਲ ਦਾ ਸਵਾਦ ਆਊ।
ਚੱਲ ਯਾਰ। ਮੈਨੂੰ ਲੰਗਰ ਦੇ ਦੇ।
ਤੈਨੂੰ ਵੀਡੀਓ ਤੇ ਤੈਨੂੰ ਰੋਜ਼ ਕਹਿਣਾ ਵੀ ਇੱਧਰਲੇ ਪਾਸੇ ਕਰਿਆ। ਉਹ ਸਾਡੇ ਬੰਦੇ ਨੂੰ ਪੱਕੇ ਨਹੀਂ ਪਤਾ, ਮੇਰੇ ਨਾਲ ਰਹਿੰਦਾ ਹਰ ਟਾਈਮ, ਉਹਨੂੰ ਪਤਾ ਹੈ।
ਲੈ ਵੀ ਸਾਡਾ ਸੌਦਾ, ਉਹ ਸਾਡਾ ਸੌਦਾ ਹੁੰਦਾ ਪਿਆ ਬਈ ਠੀਕ ਹੈ ਤਾਂ।
ਤੇਰੀ ਗੱਲ ਦਾ ਗੁੱਸਾ ਨਹੀਂ ਵੀਡੀਓ ਨਾ ਖਰਾਬ ਹੋ ਜੇ। ਮੈਂ ਤਾਂ ਐਂ ਕਹਿਣਾ ਬਾਈ, ਵੇਚਣ ਵਾਲੀ ਗੱਲ ਕਰ ਛੋਟੇ ਵੀਰ।
ਮੇਰੀ ਗੱਲ ਸੁਣੋ, 16,000 ਕਹਿ ਦੋ, ਤੁਸੀਂ ਦੱਸੋ।
ਕੱਚਾ ਮੁੱਲ ਨਾ ਲਾਵਾਂ, ਪੂਰੀ 10,000 ਦੀ ਦੇ ਬਾਈ ਨੂੰ।
ਕਦੇ ਵੀ ਨਹੀਂ ਬਾਬਾ
ਫਿਰ ਕਦੇ ਕਿੱਥੇ ਪੂਰੀ ਹੋਊਗੀ ਆਪਣੀ?
ਲੈ ਜਾਣੀ ਹੈ।
ਹਾਂ,
ਜੈਸਨ ਦਾ ਜਵਾਬ 15,000। ਓ ਮਾਈ ਗॉड, ਯੈਸ ਔਰ ਨੋ ਹੈ?
ਫਿਰ ਤਾਂ ਬੱਕਰੀ ਨਹੀਂ ਲੈਣਾ।
ਓ ਮਾਈ ਗॉड।
What you say?
60-70,000 ਦਾ ਕੇ ਸੂਈ ਹੋਈ ਬੱਕਰੀ ਵਧੀਆ ਆ ਜੂਗੀ, ਸੂਈ ਹੋਈ ਚੰਗੀ ਬੱਕਰੀ ਆ ਜੂ ਬਾਈ ਤੇ ਦੀ।
ਭਰਾਵਾ,
ਕਿਉਂ ਜੀ? ਹੁਣ ਇਹ ਆਸ ਵੀ ਨਹੀਂ ਲੱਗੀ ਕਹਾਂ 6 ਮਹੀਨੇ ਸਾਲ ਤੇ ਗੱਲ ਗਈ।
6 ਮਹੀਨੇ ਨੂੰ ਐਡੀ ਹੋਰ ਹੋ ਜੂ,
ਐਡੀ ਨੂੰ ਕੀ ਕਰਨਾ ਹੈ?
ਚੋਬਰ ਬਣ ਜੂ ਇਹ।
ਮਟਿਆਰ ਹੈ, ਮਟਿਆਰ ਹੋ ਜੂ,
ਨਾ ਨਾ, ਹੁਣ ਐਡੇ ਕੱਦ ਕੁੱਦ ਕੋਈ ਨਹੀਂ ਦੇਖਦਾ, ਹਟ ਗਏ ਲੋਕ ਪਿੱਛੇ,
ਹੈ ਮਟਿਆਰ,
ਮਟਿਆਰ ਹੋ ਜੂ।
ਪਿੱਛੇ ਹਟ ਗਏ ਕੱਦਾਂ ਤੋਂ ਲੋਕ,
ਉਹ ਮੁਟਿਆਰ ਹੋ ਜੂ ਤਾਇਆ ਫਿਰ 6 ਮਹੀਨੇ ਨੂੰ।
ਤੂੰ ਤਾਂ ਜੋਬਰ ਬਣਾਈ ਜਾਂਦਾ ਸੀ ਹੁਣ।
ਚੋਬਰ ਬਣ ਚੋਬਰ ਕਹਿੰਦਾ ਪੂਰੀ ਪਲੀ ਹੋਈ ਆ।
ਕੱਦਾਂ ਤੋਂ ਲੋਕ ਹਟ ਗਏ ਪਿੱਛੇ।
ਹੈ
ਬਸ ਮਾਲ ਚੰਗਾ ਹੋਵੇ, ਬਸ ਐਂ ਲੈਂਦੇ ਨੇ, ਬੱਕਰੀਆਂ ਵਧੀਆ ਹੋਣ ਬਣੀਆਂ।
ਬੱਕਰੀ ਜੋਗੇ ਕਮੀ ਹੈਗੀ ਤਾਂ ਪੱਠ ਚ ਦੱਸ।
ਨਹੀਂ, ਕਮੀ ਨਹੀਂ ਆਪਾਂ ਕਰਦੇ ਬਾਈ ਛੋਟੇ ਵੀਰ, ਤੇਰੀ ਬਸ ਪਸ਼ੂ ਚ ਬਾਈ ਪਸੰਦ ਹੈ ਤੇਰੇ ਹੈ।
ਇਹਦੇ ਉਂਗਲ ਲਾਈ ਉਹਦੇ।
ਇੱਕੇ ਗੱਲ ਚ ਨਿਬੇੜ ਕੇ ਜਾਣਾ, 12,000 ਦੀ ਨੇਮ ਨਹੀਂ ਦੇ।
ਲਾ ਲਾ ਦੇ ਦੂਜੇ
ਨਹੀਂ ਰਾਜੂ, ਇਹ ਨਹੀਂ ਮਿਲਦੀ 12 ਦੀ,
ਰਹਿਣ ਦੇ, ਆ ਜਾ।
ਇਹ ਨਹੀਂ ਮਿਲਦੀ ਰਾਜੂ 12 ਦੀ।
ਜਾਇਜ਼ ਮੁੱਲ ਹੁੰਦਾ ਨਾ ਫਿਰ ਤਾਂ ਗੱਲ।
ਆ ਮੇਲਾ ਤੂੰ ਕਹਿੰਦਾ ਰਾਜੂ ਨੂੰ ਮਿਲਣਾ।
ਉਹ ਮਿਲਣ ਵਾਸਤੇ ਹੀ ਆਇਆ ਸਪੈਸ਼ਲ ਮੈਂ, ਬੱਕਰੀ ਦੀ ਟੈਨਸ਼ਨ ਨਹੀਂ ਆਪਾਂ ਨੂੰ।
ਸਰਦਾਰ ਜੀ, ਕੋਈ ਨਹੀਂ ਸਰਦਾਰ ਜੀ, ਤੁਸੀਂ ਕਿੰਨੇ ਦੀ ਵੇਚੋਗੇ ਇਹ? ਖੜ ਜਾ, ਖੜ ਜਾ ਬਾਬਾ ਜੀ, ਕਿੰਨੇ ਦੀ ਵੇਚੋਗੇ?
16,000 ਦੀ।
ਅੱਗੇ ਹੋ ਜਾ।
16 ਦਾ ਮੰਗਿਆ ਹੀ ਆ ਉਹਨੇ।
ਉੱਥੇ ਨਾਲ ਉਹ ਸਵਾਦ ਤਾਂ ਇੱਥੇ ਆਊਗਾ, ਇੱਥੇ ਗੱਲ ਸਵਾਦ ਲੈਂਦੇ ਆ। ਬਰੋਬਰ ਖੜੇ ਸੀ। ਹਾਂ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫਿਰ ਕਿਹੜਾ ਭਾਲਾ ਜੀ।
ਨਹੀਂ ਨਹੀਂ ਨਹੀਂ, 17,000 ਬੋਲਣਾ, 16,000 ਦੀ ਦੇਊਂਗਾ।
ਐਂਡ ਕਰਤਾ ਨਾ ਆਪਾਂ,
ਐਂਡ
ਕੋਈ
ਜੈਸ ਨੂੰ ਕਰਤਾ
ਕਰਤਾ।
ਨਹੀਂ, ਕੋਈ ਨਹੀਂ, ਫਿਰ ਕੀ ਹੋ ਗਿਆ, ਬੋਲਣ ਦੇ ਅਗਲੇ ਨੂੰ ਆਪਾਂ ਕਿਹੜਾ।
15,000।
ਹਾਂ
ਯੈਸ ਨੋ ਕਰਤਾ ਉਹਨੇ, ਆਪਾਂ ਨੂੰ ਨਹੀਂ ਜੱਚਦੀ ਗੱਲ।
15,000 ਮੈਂ ਕਰਤਾ ਵੀ ਜੈਸ ਨੂੰ ਆ ਜਵਾਬ, 15,000 ਦੀ ਲੈ ਕੇ ਜਾਣੀ
ਹਾਂ, ਗੱਲ ਹਾਂ।
ਪੂਰੀ 13,000 ਦੀ ਦਿੰਨੇ ਮੇਮਣੀ
ਲੈ ਜਾ।
ਨਹੀਂ ਰਾਜੂ, ਮਲਖਾ ਆਪਦੀ ਆਈ ਹੈ ਯਾਰ, ਪਰਮਾਤਮਾ ਕਸਮ ਯਾਰ, ਹੋਰ ਦੱਸ।
ਬਾ ਕੋਈ ਨਾ, ਪਰਮਾਤਮਾ ਦੀ ਆਖਾ।
ਹਾਂ, ਆਪਾਂ ਆਪ ਦੀ ਆਈ ਹੈ ਮੇਰੀ ਆਪਦੀ ਇੰਨੇ ਪੈਸਿਆਂ ਦੀ।
ਦੇਖ ਲੈ,
ਲਓ ਜੀ,
ਸਾਲਾ ਪੜਾਕਾ।
ਹਾਂ,
16,000 ਰੁਪਏ ਲਾਤਾ।
13.5 ਦੀ।
14.5 ਦੀ ਮੇਰੀ ਆਪਦੀ ਆਈ ਯਾਰ ਪਤੰਦਰਾ, 14.5 ਲੈ ਜਾ, ਹੋਰ ਦੱਸ, ਲੱਗੇ ਤਾਂ ਦੇ ਦਿਓ।
ਜੇ ਬਈ ਮੈਂ ਧੱਕਾ ਵੀ ਨਹੀਂ ਕਰਦਾ। ਕਿਉਂ ਜੀ?
ਹੋਇਆ ਵੀ ਨਹੀਂ ਏਡੀ ਛੇਤੀ।
ਕੀ ਹੋ ਗਿਆ?
ਯਾਰ ਕਰ ਲਓ ਨਾ ਬਾਬਾ, 5-4 ਮਿੰਟ ਹੋਰ ਕਹਿੰਦੇ ਮੱਟਰ
ਬਚੇ ਲਾਈ ਬਾਈ ਥੱਲੇ।
4 ਕੁ ਮਿੰਟ ਹੋਰ ਬਰਾ।
ਬੱਕਰੀ ਸੋਹਣੀ ਆ।
ਹੈਲੋ।
ਲੈ ਬਈ
ਚੱਕ ਲੈ ਬੱਚੇ ਦਾ ਅਪਡੇਟ ਹੈ, ਬੱਚੇ ਦਾ ਅਪਡੇਟ ਹੈ ਬਾਈ।
ਹੈਲੋ
ਉਹ ਸਾਹਮਣੇ ਹੋਇਆ ਤੂੰ ਉਧਰ ਨਾ।
ਹੈਲੋ,
ਮੂਮਾ ਦਿਖਾਵਾਂ।
ਹਾਂਜੀ ਬਾਈ, ਮੈਂ ਆਉਣਾ, ਥੱਲੇ ਫਿਰਦਾ, ਤਹਾਂ ਆਉਣਾ, ਤਹਾਂ ਵਾਲੀਆਂ
ਓਏ ਓਏ, ਅਸ਼ਲੀਲ ਨਹੀਂ ਕਰਨਾ।
ਪੱਠ ਦੇ ਬੱਕਰਾ ਕਾਲੀ ਪੱਠ ਲਾਲ ਬੱਕਰਾ।
ਗਲੀਆਂ ਚ ਆਉਣਾ ਮੈਂ। ਆ ਥੱਲੇ ਇੱਧਰ ਆ ਬਾਈ, ਮੈਂ ਬਾਣ ਕਨੀ ਬਾਣਾ ਕਨੀ ਆ, ਪਹੇ ਕਨੀ ਥੱਲੇ
ਉਹ ਵੀ ਸਮਝ ਲੱਗੀ ਕਿ ਮੇਰੇ
ਉਧਰ ਆਉਣਾ ਬਾਈ। ਫਿਰ ਮੈਂ ਅੱਧੇ ਘੰਟੇ ਚ ਉੱਥੇ ਆ ਜਾਣਾ, ਉੱਥੇ ਹੀ ਬਹਿ ਜਾਓ ਬਾਈ। ਆਉਣਾ ਬਾਈ, ਮੈਂ ਆਉਣਾ, ਗੇੜਾ ਕੱਢ ਕੇ ਤੁਹਾਨੂੰ ਬੱਕਰੀਆਂ ਦਵਾਉਣਾ।
13 ਦੇ।
ਹਾਂ ਬਾਈ, ਕੀ ਮੰਗਦਾ
ਮੁੱਲ ਤਾਂ 28,000 ਹੈ ਜੀ।
ਬਾਈ? ਬੱਚੇ ਤਾਂ ਇਹ ਲੈਂਦੀ ਐ, ਧਾਰਾਂ ਮਾਰ ਕੇ ਦੇਖੋ। ਤੁਸੀਂ ਬੱਕਰੀਆਂ ਦਾ ਰੱਖਦੇ ਹੋ।
ਓ ਯਾਰ, ਤੈਨੂੰ ਦੱਸਦਾ ਇੱਕ ਵਾਰੀ ਵੀ ਨਹੀਂ, ਅਸੀਂ ਸਾਨੂੰ ਪਤਾ ਇਹ ਚੀਜ਼ ਬਾਰੇ।
ਤੂੰ ਦੇਖ ਲੈ ਆਪ ਧਾਰਾਂ ਮਾਰ ਕੇ, ਤੂੰ ਦੇਖ ਲੈ ਧਾਰਾਂ ਮਾਰ ਕੇ ਜਮਾ ਓਕੇ ਦੀ।
ਇਹ ਤੋਂ ਕੀ ਚੀਜ਼ ਬੁੱਝੀ ਹੈ?
ਚੱਲ ਮੈਂ ਤਾਂ ਮਾਰੂੰਗਾ ਹੀ ਫਿਰ ਧਾਰਾਂ, ਕਿਉਂ ਵੀ
ਦੁੱਧੂ ਆਉਂਦਾ ਬਾਈ, ਦੁੱਧੂ ਆਉਂਦਾ ਹੈ ਬੱਬੂ ਏ।
ਆ ਸਟੂਲੇ ਦੇ ਮੂੰਹ ਚ ਪਾ ਦੇ ਮੜੇ।
ਲੈ ਵੀ ਪੂਰਾ ਵਧੀਆ ਹੈ, ਕੋਈ ਗੱਠ ਨਹੀਂ, ਕੋਈ ਫੱਟ ਨਹੀਂ, ਲੈ ਜਮੀ ਨਹੀਂ ਚੱਕਦੀ।
ਆ ਸਟੂਡੀਓ ਦੇ ਮਾਰੇ।
ਜਮਾ ਕਿਸੇ ਪਾਸੇ ਤੈਨੂੰ ਲਾਂਭਾ ਨਹੀਂ ਮਿਲੂ, ਲਾਂਭਾ ਨਹੀਂ ਮਿਲੂ ਯਾਰ ਤੈਨੂੰ ਕਿਸੇ ਪਾਸੇ।
ਮਾ ਓਕੇ ਰਿਪੋਰਟ ਹੈ ਵੀਰੇ, ਬੰਦ ਕਰੀ।
ਬੱਕਰੀ ਲੈ ਲਓ ਤੂੰ, ਤੁਹਾਡੀ ਮਰਜ਼ੀ ਹੈ। ਬੱਕਰੀ ਮੈਨੂੰ ਤਾਂ ਦੇਖਾ ਹੱਥ ਲਾਉਣ ਸਾਰ ਲਿਓਟੀ ਨੇ ਜਗਾਲਾ ਕੱਢੀ। ਜੇ ਬੱਕਰੀ 'ਚ ਕੋਈ ਐਬ ਹੁੰਦਾ ਤਾਂ ਇਧਰੋਂ ਐ ਲੱਤ ਚੱਕਦੀ, ਜੇ ਕੋਈ ਦਰਦ ਮੰਨਦੀ ਲਿਓਟੀ।
ਛਾਲ ਮਾਰਦੀ ਉਹ।
ਖੁਦ ਮੈਂ ਬੱਕਰੀਆਂ ਨਾਲ ਜੇ ਐਸਐਸ ਹੁੰਦੀ ਜਾਂ ਹੋਰ ਹੁੰਦਾ, ਸੋਜਾ ਹੁੰਦਾ, ਪੱਕੀ ਹੋਈ ਲਿਓਟੀ ਹੁੰਦੀ।
ਚੱਲ ਫਿਰ।
ਅੱਗੇ ਦੇਖ ਵੀਰ, ਤੇਰੀ ਕਿਸਮਤ ਹੈ, ਨਾ ਇਹ ਦੇਵੇ ਗਰੰਟੀ, ਨਾ ਮੈਂ ਦੇਵਾਂ ਗਰੰਟੀ।
ਉਹ ਤਾਂ ਤੇਰੇ ਭਾਈ ਭਾਗ ਨੇ।
ਸੌਦਾ ਦਵਾ ਕੇ ਇਹ ਆਪਦੇ ਰਾਹ ਪਊ, ਤੂੰ ਤੇਰੇ ਮੈਂ ਮੇਰੇ। ਕਿਉਂ ਜੀ?
ਅੱਗੇ ਤੇਰੇ ਭਾਗ ਲੱਛੇ।
ਇਹ ਸਾਹ ਭਰੀਆਂ ਖੱਲਾਂ ਦਾ ਕੋਈ ਭਰੋਸਾ ਨਹੀਂ ਜਿੱਥੇ ਆਪਾਂ ਲੈ ਨਾ ਲੈ। ਜੇ ਲਵਾਂਗੇ ਜ਼ਬਾਨ ਦਾ ਰਸ ਗਮਾਵਾਂਗੇ, ਇਹਨਾਂ ਨਾਲ ਭਕਾਈ ਮਾਰਾਂਗੇ ਤਾਂ 2 ਰੁਪਏ ਇਹਨਾਂ ਤੋਂ ਲਵਾਂਗੇ, ਤੇਥੋਂ ਲਵਾਂਗੇ, ਨਹੀਂ 1 ਰੁਪਿਆ ਨੀ ਲੈਂਦੇ। ਜੇ ਘੰਟਾ ਫਿਰ ਬੜੀ ਆ, ਨਹੀਂ ਲੈਣੀ ਨਾ ਵੀ ਲੈ, ਮੈਂ ਗਾਣਾ ਬਾਈ ਸਹੀ ਮੁੱਲ ਦੱਸ ਦੇ।
ਕੀ ਮੰਗਦਾ ਤਾਂ ਪੁੱਛ।
ਮੈਂ ਤਾਂ 28,000 ਮੰਗਿਆ ਜੀ, ਤੁਸੀਂ ਦੱਸੋ।
ਕੋਈ 28 ਦੀ ਨਹੀਂ ਹੈਗੀ, 18,000 ਲੈ।
ਨਹੀਂ,
ਫਿਰ 28 ਦੀ ਵੀ ਨਹੀਂ ਹੈਗੀ।
25 ਦੀ ਲੈ ਜਾ।
ਹੁਣ ਸਾਈ ਤੇਰੀ ਦੇਵੇਂਗਾ ਕਿ ਮੇਰੀ ਦੇਵਾਂ? ਤੇਰੀ ਉਹ ਸਾਈ ਦੇ ਦੇ। ਕਈ ਵਾਰੀ ਮੇਰਾ 100 ਰੁਪਿਆ ਅਗਲਾ ਜ਼ਬਤ ਕਰ ਜਾਂਦਾ, ਕਹਿੰਦਾ ਤਾਂ ਕਾਹਤੋਂ ਕਰਿਆ ਸੀ? ਉਹੀ ਮੇਰਾ 100 ਰੁਪਿਆ ਵਗ ਜੂ ਬਾਈ।
ਬੈਂਕ ਵਾਲਾ ਵਾਂਗੂ ਜਿਵੇਂ ਪੈਨ ਨੂੰ ਧਾਗਾ ਨਹੀਂ ਲਾਇਆ ਹੁੰਦਾ।
ਆਹੀ ਨੇ ਆਹੀ ਨੇ 200 ਤੂੰ ਦੇ ਲਿਆ ਦੇ ਕੋਲ
ਜੀ ਤਾਂ ਬਹੁਤ ਕਰੀ ਜਾਂਦੇ
ਕੀ ਹੋ ਗਿਆ?
ਲਿਓ।
ਬੁੜੇ ਨਾ
ਲੈ ਬੱਕਰੀ ਤੇਰੀ ਵੇਚਤੀ ਭਰਾਵਾ। ਗੱਲ ਸੁਣ ਲੈ ਮੇਰੀ, ਕੱਚੀਆਂ ਗੱਲਾਂ ਨਹੀਂ ਕਰਦਾ, ਪੂਰੀ 20,000 ਦੀ ਦੇ।
ਨਹੀਂ,
ਹੋਰ ਕਰ ਲਾ
ਹੋਰ ਕਿੰਨੇ ਦੀ?
24.5 ਦੀ ਲੈ ਜਾ।
ਪਸੰਦ ਹੈ ਜੀ।
ਹੁਣ ਤਾਂ ਤੁਸੀਂ ਸਹੀ ਦਾ ਪੈਸੇ ਲਾਵੇਂ, ਹੁਣ ਤਾਂ ਇਹਨੇ ਦਾ ਰਾਹ ਦੇਤਾ ਸਾਰਾ ਤੁਹਾਨੂੰ।
ਦੁਬਾਰੇ ਦੁਬਾਰੇ ਕਹਿਣਾ ਤੈਨੂੰ, ਇਹ ਤਾਂ ਲੈ ਲਈ, ਇਹ ਤਾਂ ਲੈ ਲਈ, ਇਹਨੂੰ ਮੈਂ ਨਹੀਂ ਜਾਣਦਾ, ਇਹ ਮੈਨੂੰ ਨਹੀਂ ਜਾਣਦਾ।
ਇਹਦਾ ਰਾਹ ਦੇਤਾ, ਹੁਣ ਤੁਸੀਂ ਉਹ ਕਰੋ।
ਇਹ ਤਾਂ ਲੈ ਲਈ।
ਸੌਦਾ ਦੇਣ ਵਾਲਾ ਗੱਲ ਕਰੀ ਆ ਕੋਈ ਆਪਾਂ ਐ ਨਹੀਂ ਵੀ
ਮੈਂ ਤਾਂ 500 ਰੁਪਇਆ ਕਹਿ ਕੇ ਦਲਾਲੀ ਲੈਣੀ ਹੈ।
ਉਹ ਤਾਂ ਜਿਹੜੀ ਬਣਦੀ ਹੈ ਗੱਲ, ਉਹਦਾ
35,000 ਮੰਗ ਲਿਆ, ਕੋਈ ਹੋਰ ਮੰਗ ਲਿਆ।
ਕੋਈ 35 ਨਹੀਂ ਮੰਗਿਆ, ਕੋਈ 36 ਨਹੀਂ ਮੰਗਿਆ, ਦੇਖਣਾ ਸਹੀ ਮੁੱਲ ਕਰਿਆ।
ਰੌਲਾ ਹੀ ਨਹੀਂ।
ਮੇਰੇ ਤੂੰ ਤਾਂ 100 ਕੁਛ ਮੰਗੇਗਾ, ਮੈਂ ਤਾਂ ਹੁਣ ਮੇਰਾ ਪੁੱਗਦਾ ਲਾ ਕੇ ਇੱਥੋਂ ਭੱਜੂਗਾ।
ਠੀਕ ਹੈ।
ਤੇਰਾ ਮੁੱਲ ਪੂਰਾ ਲਾ ਕੇ ਤੁਹਾਤੋਂ ਜਾਨ ਤਾਂ ਮੈਂ ਛਡਾਉਣੀ ਹੈ। ਬਸ ਬੱਕਰੀ ਵੀਰੇ ਵੇਚਤੀ ਤੇਰੀ, ਕੱਚੀਆਂ ਗੱਲਾਂ ਨਹੀਂ ਕਰਦਾ, ਪੂਰੀ 22,000 ਦੀ ਹੋ ਗਈ ਬਸ।
ਬੱਕਰੀ ਲੈ ਕੇ ਜਾਣੀ ਹੈ।
ਨਹੀਂ ਯਾਰ, ਕੋਈ ਫਰਕ ਹੀ
ਹਾਂ,
ਸਹੀ ਆ ਬਸ। ਇੱਕ ਮਿੰਟ ਮੇਰੀ ਗੱਲ ਸੁਣ, ਤੈਨੂੰ ਦੇਣ ਵਾਲੀ ਗੱਲ ਕਰੀਏ, ਬੱਕਰੀ 24,000 ਦੀ ਲੈ।
ਨਹੀਂ ਹੁਣ ਤਾਂ ਯਾਰ ਕੋਈ।
ਸਾਡੇ ਬਾਈ ਦੀ ਦਿੰਨੇ, ਚੁੱਪ ਕਰ ਬਸ ਹੋ ਗਈ। ਆ ਰੱਸਾ ਕੱਢ ਬੱਚੇ ਇਸੇ ਦੇ।
ਆ ਲਓ ਬਈ, ਫੜੋ।
ਪਾ ਦੇ, ਪਾ ਦੇ, ਫੋਨ ਚ ਪਾ ਦੇ, ਪਾ ਦੇ ਯਾਰ, ਕੋਈ ਹੋਊ ਫੋਨ ਵਾਲਾ
ਆ ਪਹਿਲਾਂ ਕਰ
ਫੋਨ ਤੇ ਪਵਾ ਦੇਣਾ।
ਪਾ ਦੇ। ਮਾੜੇ ਮਾੜੇ ਪੋਲੇ ਹੋ ਜਾਂਦੇ ਬਈ। ਅੱਧਾ ਇਹਦਾ ਸਾਰਾ ਦੁੱਧ ਚੋਰੀ ਹੱਥ ਨੇ, ਜ਼ਿਆਦੇ ਨਾ ਚੰਗਾ ਦੀ
ਤੜਕੇ ਦੀ ਆ ਬਾਈ, ਇੱਕ ਨਾ
ਕੋਈ ਏਕੜ ਨਹੀਂ ਲੱਗਿਆ ਬਈ ਇਹਨੂੰ।
ਬੱਚਿਆਂ ਨੂੰ, ਜ਼ਿਆਦਾ ਨਾ ਚੰਗਾ ਦੀ। ਹਾਂ
ਆਹ ਰੇੜੇ ਵਾਲੇ ਪੈ ਲੈ ਕੇ ਜਾਂਦੇ ਹੁੰਦੇ ਆ, ਬੱਕਰੀ ਛੱਡਣ ਜਾਂਦੇ ਆ।
ਇੱਕ ਰਾਜੂ ਏਕੜ ਵੀ ਹੈ ਨਹੀਂ ਬਈ ਕੋਈ, ਬੱਕਰੀ ਤਾਜ਼ੀ ਹੈ।
ਮੁੰਮਿਆਂ ਤੇ ਜੂਮ ਮਾਰਦਾ ਕਰ।
ਨਹੀਂ ਯਾਰ, ਬੱਕਰੀ ਮੇਰੇ ਪਸੰਦ ਆ ਗਈ ਹੈ, ਲੋਟ ਹੈ ਦੁੱਧ ਦਾ, ਤੂੰ ਹੱਲੀ ਨਹੀਂ ਬੱਕਰੀ।
ਗੱਡੀ ਖੜੀ ਆ।
ਮੈਂ ਇਸ ਵਾਂਗੂ ਹੱਲੀ ਨਹੀਂ ਬੱਕਰੀ, ਬੱਕਰੀ ਹੱਲੀ ਨਹੀਂ ਹੈਗੀ, ਮੈਨੂੰ ਫਿੱਟ ਬੈਠ ਗਈ ਵੀ ਤੁਸੀਂ ਘਰੇ ਰੱਖਣੀ ਹੈ, ਜ਼ਿਮੀਂਦਾਰ ਬੰਦੇ ਹੋ।
ਮੈਂ ਜਿੱਤ ਗੱਲ ਜਾਣਾ। ਹਾਂ ਹਾਂ, ਉਹ ਇਹਨਾਂ ਨੇ ਨਾਲੇ
ਰਾਜੂ ਤਾਏ ਗਾਲਾ ਵੀ
ਹੈ
ਜਾਣਾ, ਉਹ ਜਾਣਾ ਵੀ ਇਹਨਾਂ ਨੇ ਜੈਤੋ ਹੀ ਆ,
ਆ ਵੀ ਨਹੀਂ ਆਂਦਾ।
ਅਸਤੂਲਾ।
ਤੇ ਮੈਂ ਕਹਾ ਜਿੱਤ ਗੱਲ ਜਾਣਾ, ਉੱਥੇ ਜਾਂਦਾ ਲਾ ਦੂੰ।
ਚੱਲ ਪਈ, ਨੰਬਰ ਦੇ ਦੇ ਬਾਹਰ ਆ।
ਇਹਨਾਂ ਨੂੰ ਫਿਰ ਨੰਬਰ ਆਪਦੇ ਇਹਨੂੰ ਜਾਣਦੇ ਹੋ ਬਾਈ ਨੂੰ?
ਹਾਂ, ਜਾਨਣ ਨੂੰ ਪਿੰਡਾਂ ਦੇ ਬੰਦੇ ਆ, ਏਡੀ ਕੀ ਗੱਲ ਹੈ।
ਹਾਂ, ਕੋਈ ਨਹੀਂ ਜਾਣਦਾ।
ਲਫੜਾ ਲਾੜਤੀ ਨਹੀਂ ਜਾਂਦਾ। ਨੰਬਰ ਦੇ ਦੇ ਬਈ ਯਾਰ।
ਬਸ ਠੀਕ ਹੈ, ਨੰਬਰ ਦੇ ਦਿਓ ਇਹਨੂੰ, ਪੈਸੇ ਉਹੀ ਜਿਹੜੇ ਬਣਨਗੇ ਭਾੜਾ ਦੇ ਦੇ ਵਿਚਾਰੇ।
ਓ ਯਾਰ ਜਿੱਤ ਗੱਲ ਉਹ ਤਾਂ ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ।
ਟੈਕਸੀ
ਇੱਕ ਕੰਮ ਕਰੋ ਬਾਈ, ਓ ਬਾਈ, ਕੋਈ ਪਾਟੀ ਜੀ ਲੀਰ ਇਹਨਾਂ ਦੇ ਗਲ ਚ ਪਾ ਦਿਓ ਨਿਸ਼ਾਨੀ।
ਹਾਂਜੀ ਹਾਂਜੀ। ਇਹ ਤਾਂ 10 ਰੁਪਏ ਰੱਸੀ ਲੈ ਲਓ ਤਾਂ
ਪੈਸਾ ਦਿਓ ਯਾਰ, ਰੱਸੀ ਤਾਂ ਦਿਓ ਨਾਲ ਬੰਨਣ ਨੂੰ ਇਹਨਾਂ ਨੂੰ।
ਪੱਠੇ ਤਾਂ ਥੱਲੇ ਉਹ ਨਿਗਾਹ ਮਾਰ ਲਾ।
ਆਹ ਵੇਖਾ, ਤੁਹਾਡੇ ਨਹੀਂ ਯਾਰ ਰੱਸੇ ਆ, ਖੋਲ ਲਾ।
ਉਹ ਮਾੜੀ ਜੀ ਕੋਈ ਲੀਰ ਦੇ ਦੋ, ਨਿਸ਼ਾਨੀ ਦਾ ਪਾ ਦਈਏ ਬੱਚਿਆਂ ਦੇ। ਕੀ ਹੋ ਗਿਆ, ਕੀ ਹੋ ਗਿਆ?
ਵਿੱਚ ਚੜਾ ਦੇ ਉਹ ਡਾਲੇ ਦੇ ਵਿੱਚ।
ਕਾਹਨੂੰ ਵਿਚਾਰੇ ਨੂੰ ਛੇੜਦੇ ਹੋ, ਇਹ ਬੰਦਾ ਗਰੀਬ ਹੈ।
ਹੈਲੋ,
ਆਏ ਚਿੱਤੜ ਵਧੀਆ ਰਾਜੂ ਅਸੀਂ ਹੋਰ ਲੈ।
ਉਹ ਬਸ।
ਕੋਈ ਚੱਕਰ ਨਹੀਂ।
ਦੀਪਕ, ਪੇਮੈਂਟ ਪਵਾਉਣਾ ਤੇਰੇ ਖਾਤੇ 'ਚ
ਆਪਾਂ ਜਾਂਦੇ ਬੰਦੇ ਆ, ਸੁਣ ਲਾ ਗੱਲ।
ਆ ਕੱਸੀ ਬੱਕਰਾ ਸੇਲਾ ਰਾਜੂ, ਆ ਸੇਲਾ ਕੱਸੀ ਬੱਕਰਾ।
ਤੇ ਕਿੰਨੇ ਪਾਉਂਗੇ ਬਾਈ?